ਰੱਜੋ ਕਮਲੀ ਦਾ ਭਾਗ ਚੌਥਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ। ਰੱਜੋ ਸਿੱਧਰੀ ਤੋਂ ਰੱਜੋ ਕਮਲੀ ਬਣ ਚੁੱਕੀ ਸੀ, ਕੋਈ ਉਹਦਾ ਦੁੱਖ ਸੁਣਨ ਵਾਲਾ ਨਹੀਂ ਸੀ। ਉਹਦੇ ਸਿਰ ਤੇ ਰੇਸ਼ਮੀ ਲੰਬੇ ਕਾਲੇ ਵਾਲ ਜਟਾਵਾਂ ਬਣ ਚੁੱਕੇ ਸਨ। ਉਸ ਦਾ ਪਰੀਆਂ ਵਰਗਾ ਸਰੀਰ ਮੁਸ਼ਕ ਮਾਰਦਾ ਖੁਰਦਰਾ ਪਿੰਡਾ ਬਣ ਚੁੱਕਿਆ ਸੀ, ਜਿਸ ਤੇ ਅਣਗਿਣਤ ਮੱਖੀਆਂ ਭਿਣਕ ਰਹੀਆਂ ਸਨ। ਉਹ ਜਾਨਵਰਾਂ ਵਾਂਗ ਇੱਕ ਬੋਰੀ ਤੇ ਬੈਠੀ ਹੋਈ ਸੀ। ਕੋਲ ਇੱਕ ਟੁੱਟੇ ਜਿਹੇ ਮਿੱਟੀ ਦੇ ਤੌੜੇ ਵਿੱਚ ਪਾਣੀ ਪਿਆ ਹੋਇਆ ਸੀ, ਜਿਸ ਤੇ ਇੱਕ ਹਰੇਵਾਹੀ ਜੰਮਿਆ ਇੱਕ ਕੋਲਾ ਰੱਖਿਆ ਹੋਇਆ ਸੀ। ਜਦ ਮਾਸੀ ਉਹਦੇ ਕੋਲ ਗਈ, ਉਹਨੇ ਡਰ ਕੇ ਸੇਬਿਆਂ ਵਾਲੀ ਬੋਰੀ ਆਪਣੇ ਉੱਤੇ ਲੈ ਲਈ ਤੇ ਸੰਗਲ ਲੱਗੇ ਹੱਥ ਬੰਨ੍ਹਦੀ ਬੋਲੀ, ਪਲੀਜ਼ ਮੈਨੂੰ ਕੁੱਟਿਓ ਨਾ, ਮੈਂ ਕੁਝ ਨਹੀਂ ਬੋਲਦੀ, ਕਦੇ ਨਹੀਂ ਬੋਲਾਂਗੀ ਕੁਝ, ਪਲੀਜ਼ ਪਲੀਜ਼। ਕੀ ਹੋ ਗਿਆ ਧੀਏ ਤੈਨੂੰ? ਮੈਂ ਤੇਰੀ ਮਾਸੀ ਗੁਲਾਬੋ ਮਾਸੀ, ਤੂੰ ਮੈਨੂੰ ਨਹੀਂ ਪਛਾਣਦੀ? ਜਦ ਮਾਸੀ ਨੇ ਉਹਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਝਟਕੇ ਨਾਲ ਮਾਸੀ ਦਾ ਹੱਥ ਪਰਾਂ ਝਟਕ ਦਿੱਤਾ ਤੇ ਬੋਰੀ ਨੂੰ ਆਪਣੇ ਚਾਰੇ ਪਾਸੇ ਕੁੱਟ ਲਿਆ, ਜਿਵੇਂ ਮਾਸੀ ਕੋਈ ਖੂੰਖਾਰ ਦਰਿੰਦਾ ਹੋਵੇ ਜਿਸਨੇ ਉਹਦਾ ਮਾਸ ਨੋਚ ਲੈਣਾ ਹੋਵੇ। ਭਾਈ ਮਾਸੀ ਕਿੰਨਾ ਚਿਰ ਹੀ ਰੱਜੋ ਨੂੰ ਵੇਖਦੀ ਰਹੀ। ਮਾਸੀ ਦੇ ਨੈਣਾਂ ਨੇ ਬਿਆਸਾ ਵਗਾ ਦਿੱਤੀ, ਜਿਵੇਂ ਸੰਤਾਲੀ ਵੇਲੇ ਦਾ ਅੱਖਾਂ 'ਚ ਰੋਕੇ ਸਮੁੰਦਰ ਦਾ ਬੰਨ੍ਹ ਟੁੱਟ ਗਿਆ ਹੋਵੇ। ਪਰ ਰੱਜੋ ਉਸੇ ਤਰ੍ਹਾਂ ਮਾਸੀ ਅੱਗੇ ਹੱਥ ਬੰਨ੍ਹੀ ਬੈਠੀ ਸੀ। ਉਹ ਤਾਂ ਮਾਸੀ ਨੂੰ ਨਾ ਪਹਿਚਾਣ ਰਹੀ ਸੀ ਤੇ ਨਾ ਕੁਝ ਬੋਲ ਰਹੀ ਸੀ। ਮਾਸੀ ਚੁੱਪਚਾਪ ਉੱਠੀ ਤੇ ਘਰ ਆ ਕੇ ਮੰਜੇ ਤੇ ਡਿੱਗ ਪਈ। ਉਹਨੂੰ ਜ਼ਮੀਨ ਅਸਮਾਨ ਘੁੰਮਦੇ ਨਜ਼ਰ ਆਏ। ਅਸਮਾਨ ਕਾਲੇ ਕਣਕੋਰ ਬੱਦਲਾਂ ਨਾਲ ਭਰਿਆ ਪਿਆ ਸੀ, ਜਮਾਂ ਰੱਜੋ ਦੇ ਨਸੀਬਾਂ ਵਰਗਾ ਕਾਲਾ, ਪਰ ਉਹਨਾਂ ਬੱਦਲਾਂ 'ਚ ਓਨਾ ਪਾਣੀ ਨਹੀਂ ਸੀ ਜਿੰਨਾ ਮਾਸੀ ਸੰਤਾਲੀ ਤੋਂ ਅੱਖਾਂ 'ਚ ਸਾਂਭੀ ਫਿਰਦੀ ਸੀ। ਮਾਸੀ ਦੀਆਂ ਅੱਖਾਂ ਮੂਹਰੇ ਇੱਕ ਵਾਰ ਨੱਥੇ ਦੇ ਟਰੱਕ 'ਚੋਂ ਉਤਰ ਕੇ ਸੱਜਣ ਦੇ ਘਰ ਪੈਰ ਪਾਉਂਦੀ ਰੱਜੋ ਘੁੰਮ ਗਈ। ਕਦੇ ਉਹਦਾ ਨੁਹਾਨ ਦੇ ਨਿਸ਼ਾਨਾਂ ਨਾਲ ਭਰਿਆ ਪਿੰਡਾ ਤੇ ਅੱਜ ਦੇਖੇ ਸੰਗਲ ਲੱਗੇ ਹੱਥ। ਮਾਸੀ ਨੂੰ ਲੱਗਿਆ ਜਿਵੇਂ ਇੰਨਾ ਜ਼ੁਲਮ ਦੇਖ ਕੇ ਧਰਤੀ ਪਾਟ ਜਾਵੇਗੀ ਤੇ ਅਸਮਾਨ ਡਿੱਗ ਪਵੇਗਾ, ਪਰ ਨਾ ਤਾਂ ਧਰਤੀ ਪਾਟਣੀ ਸੀ ਤੇ ਨਾ ਹੀ ਅਸਮਾਨ ਡਿੱਗਣਾ ਸੀ। ਭਾਈ ਜੇ ਅਸਮਾਨ ਨੇ ਡਿੱਗਣਾ ਹੁੰਦਾ ਤਾਂ ਅੱਜ ਤੋਂ ਅਠੱਤੀ ਸਾਲ ਪਹਿਲਾਂ ਡਿੱਗ ਪੈਣਾ ਸੀ, ਜਦੋਂ ਦੇਸ਼ ਦੀ ਵੰਡ ਵੇਲੇ ਵੀਰ ਵੀਰ ਕਹਿਣ ਵਾਲੀਆਂ ਵੀ ਨਹੀਂ ਸੀ ਬਖਸ਼ੀਆਂ ਉਹਨਾਂ ਦੇ ਮੂੰਹ ਬੋਲੇ ਵੀਰਾਂ ਨੇ। ਸਕੀਆਂ ਭੈਣਾਂ ਨਾਲ ਖੇਡ ਕੇ ਜਵਾਨ ਹੋਈਆਂ, ਜੋ ਭੈਣਾਂ ਨਾਲ ਰਲ ਕੇ ਰੱਖੜੀਆਂ ਵੀ ਬੰਨ੍ਹਦੀਆਂ ਰਹੀਆਂ ਸਨ, ਉਹਨਾਂ ਭਰਾਵਾਂ ਨੇ ਉਹਨਾਂ ਹੱਥਾਂ ਨਾਲ ਹੀ ਚੁੰਨੀਆਂ ਲੀਰੋ ਲੀਰ ਕੀਤੀਆਂ ਮੀ। ਉਦੋਂ ਆਸਮਾਨ ਡਿੱਗ ਪਿਆ ਹੁੰਦਾ, ਧਰਤੀ ਪਾਟ ਗਈ ਹੁੰਦੀ। ਧਰਤੀ ਪਾਟਣੀ ਹੁੰਦੀ ਉਦੋਂ ਪਾਟ ਗਈ ਹੁੰਦੀ ਜਦੋਂ ਚੁਰਾਸੀ ਵੇਲੇ ਗਲਾਂ ਬਲਦੇ ਟਾਇਰ ਪਾਏ ਗਏ ਸੀ, ਜਦੋਂ ਸੜਕਾਂ ਦੇ ਉੱਤੇ ਭਰੇ ਬਾਜ਼ਾਰ ਇੱਜ਼ਤਾਂ ਲੁੱਟੀਆਂ ਗਈਆਂ ਸੀ। ਪਰ ਨਹੀਂ, ਨਾ ਤਾਂ ਧਰਤੀ ਪਾਟਣੀ ਸੀ ਤੇ ਨਾ ਹੀ ਅਸਮਾਨ ਡਿੱਗਣਾ ਸੀ ਤੇ ਨਾ ਹੀ ਬਦਲਣਾ ਸੀ ਜੋ ਵਿਹੋ ਮਾਤਾ ਨੇ ਜੰਮਣ ਤੋਂ ਪਹਿਲਾਂ ਪੁੱਠੇ ਹੱਥਾਂ ਨਾਲ ਮੱਥੇ ਤੇ ਲਿਖ ਦਿੱਤਾ ਸੀ। ਉਹ ਮੁਕੱਦਰ ਨਾ ਚੁੱਕਣੀਆਂ ਸੀ ਕਿਸੇ ਹੋਰ ਨੇ ਆ ਕੇ ਨਸੀਬਾਂ 'ਚ ਲਿਖੀਆਂ ਪੀੜਾਂ ਤੇ ਦੁੱਖਾਂ ਦੀਆਂ ਪੰਡਾਂ, ਇਹ ਤਾਂ ਧਰਤੀ ਹੇਠਲੇ ਬਲਦ ਵਾਂਗੂ ਆਪ ਹੀ ਚੁੱਕਣੀਆਂ ਪੈਣੀਆਂ ਸੀ।
ਮਾਸੀ ਕਿੰਨਾ ਚਿਰ ਅਸਮਾਨ ਤੇ ਛਾਏ ਬੱਦਲ ਦੇਖਦੀ ਰਹੀ। ਅਚਾਨਕ ਜ਼ੋਰ ਦੀ ਬਿਜਲੀ ਕੜਕੀ ਤੇ ਬੱਦਲਾਂ 'ਚੋਂ ਮੋਟੀਆਂ-ਮੋਟੀਆਂ ਕਣੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ। ਮਾਸੀ ਉੱਠ ਕੇ ਵਰਾਂਡੇ 'ਚ ਥੰਮਲੇ ਨਾਲ ਲੱਗ ਕੇ ਖੜ੍ਹੀ ਹੋ ਗਈ। ਪਾਣੀ ਉੱਤੇ ਮੀਂਹ ਦੇ ਪਾਣੀ ਦੇ ਬੁਲਬੁਲੇ ਤੈਰ ਰਹੇ ਸਨ। ਏਦਾਂ ਦੇ ਪਾਣੀਆਂ 'ਚ ਹੀ ਬਹਾਵਲਪੁਰ, ਪਾਕਿਸਤਾਨ, ਚ ਉਹਦੀ ਧੀ ਵੀਰੋ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਛੱਡਿਆ ਕਰਦੀ ਸੀ। ਮੀਂਹ ਦੇ ਨਾਲ ਠੰਡਾ ਠਾਰ ਝੱਖੜ ਚੱਲ ਪਿਆ ਸੀ, ਜਿਸ ਨੇ ਮਾਸੀ ਦੇ ਬੁੱਢੇ ਹੱਡਾਂ ਨੂੰ ਚੀਸ ਛੇੜ ਦਿੱਤੀ। ਮਾਸੀ ਨੂੰ ਲੱਗਿਆ ਜਿਵੇਂ ਵੀਰੋ ਹੁਣ ਵੀ ਪਾਣੀ 'ਚ ਛੜੱਪੇ ਮਾਰ ਰਹੀ ਹੋਵੇ। ਹੌਲੀ-ਹੌਲੀ ਸਾਰਾ ਵਿਹੜਾ ਪਾਣੀ ਨਾਲ ਭਰ ਗਿਆ। ਮਾਸੀ ਨੂੰ ਲੱਗਿਆ ਜਿਵੇਂ ਵੀਰੋ ਉਸ ਪਾਣੀ 'ਚ ਡੁੱਬ ਰਹੀ ਹੋਵੇ। ਅਚਾਨਕ ਉਹਨੂੰ ਰੱਜੋ ਯਾਦ ਆਈ। ਮਾਸੀ ਪਾਣੀ ਵਿੱਚ ਦੀ ਰੱਜੋ ਦੇ ਘਰ ਵੱਲ ਨੂੰ ਤੁਰ ਪਈ। ਹੁਣ ਸੰਗਲਾਂ ਨਾਲ ਬੰਨੀ ਕਰਕੇ ਸੱਜਣ ਬਾਹਰੋਂ ਦਰਵਾਜ਼ਾ ਨਹੀਂ ਸੀ ਲਾ ਕੇ ਜਾਂਦਾ। ਜਦ ਮਾਸੀ ਅੱਗੇ ਰੱਜੋ ਕੋਲ ਗਈ ਤਾਂ ਰੱਜੋ ਥੱਲੇ ਪਾਣੀ ਦਾ ਛੱਪੜ ਲੱਗਿਆ ਹੋਇਆ ਸੀ। ਰੱਜੋ ਮੀਂਗਣਾ ਰਲੇ ਪਾਣੀ 'ਚ ਬੈਠੀ ਕੰਬ ਰਹੀ ਸੀ, ਕਿਉਂਕਿ ਜਿੱਥੇ ਰੱਜੇ ਨੂੰ ਸੰਗਲ ਨਾਲ ਬੰਨਿਆ ਸੀ ਉੱਥੇ ਕਈ ਜਗ੍ਹਾ ਤੋਂ ਪੜਛੱਤਾ ਚੋ ਰਿਹਾ ਸੀ। ਇੱਕ ਉੱਥੇ ਥਾਂ ਨੀਵਾਂ ਹੋਣ ਕਰਕੇ ਪਾਣੀ ਖੜਾ ਹੋ ਗਿਆ ਮੀਂਹ। ਮਾਸੀ ਨੇ ਜਾ ਕਿੱਲੇ ਤੋਂ ਰੱਜੋ ਦਾ ਸੰਗਲ ਖੋਲ੍ਹਿਆ ਤੇ ਉਹਨੂੰ ਸਵਾਤ 'ਚ ਲੈ ਗਈ। ਮਾਸੀ ਉਹਦੇ ਕੱਪੜੇ ਵੀ ਨਹੀਂ ਸੀ ਬਦਲ ਸਕਦੀ, ਕਿਉਂਕਿ ਹੱਥਾਂ ਨੂੰ ਸੰਗਲ ਲੱਗਿਆ ਹੋਣ ਕਰਕੇ ਕਮੀਜ਼ ਲਹਿ ਵੀ ਨਹੀਂ ਸੀ ਸਕਦਾ। ਮਾਸੀ ਨੇ ਇੱਕ ਚਾਦਰ ਰੱਜੋ ਦੁਆਲੇ ਲਪੇਟ ਉਹਦੀ ਸਲਵਾਰ ਬਦਲ ਦਿੱਤੀ ਤੇ ਉਹਨੂੰ ਰਜਾਈ 'ਚ ਬਿਠਾ ਦਿੱਤਾ। ਮੀਂਹ ਘਟੇ ਤੋਂ ਮਾਸੀ ਚਾਹ ਬਣਾ ਲਿਆਈ ਤੇ ਨਾਲ ਚੌਲਾਂ ਦੀਆਂ ਪਿੰਨੀਆਂ ਲੈ ਆਈ। ਰੱਜੋ ਜਿਵੇਂ ਕਈ ਦਿਨਾਂ ਦੀ ਭੁੱਖੀ ਹੋਵੇ, ਸਾਰੀਆਂ ਪਿੰਨੀਆਂ ਖਾ ਗਈ। ਧੀਏ, ਸਵਾਦ ਲੱਗੀਆਂ? ਰੱਜੋ ਨੇ ਬਿਨਾਂ ਬੋਲਿਆ ਹਾਂ 'ਚ ਕਿੰਨੇ ਵਾਰ ਹੀ ਸਿਰ ਹਿਲਾ ਦਿੱਤਾ। ਮਾਸੀ ਬੋਲੀ, ਕੋਈ ਨਾ ਧੀਏ, ਕੱਲ ਹੋਰ ਲਿਆ ਕੇ ਦੇਊ। ਰੱਜੋ ਪਿੰਨੀ ਖਾਣ ਦੀ ਡਰਦੀ ਹੋਈ ਬੋਲੀ, ਪਰ ਤੂੰ ਕੌਣ ਆ? ਤੂੰ ਮੈਨੂੰ ਮਾਰੇਗੀ ਤਾਂ ਨਹੀਂ? ਨਾ ਨਾ ਮੇਰੀਏ ਬੱਚੜੀਏ, ਮੈਂ ਕਿਉਂ ਮਾਰਨਾ, ਤੂੰ ਤਾਂ ਮੇਰੀ ਧੀ ਆ ਕਮਲੀਏ। ਪਾਈਪ ਪਾਈਪ। ਮਾਸੀ ਮੂੰਹ ਚੋਂ ਕਮਲੀ ਸ਼ਬਦ ਕਹੇ ਤਾਂ ਬੈਠੀ, ਪਰ ਅੱਗੇ ਉਸ ਤੋਂ ਬੋਲਿਆ ਨਾ ਗਿਆ। ਜਿਵੇਂ ਜੀਭ ਤੇ ਕਿਸੇ ਨੇ ਬਲਦਾ ਕੋਲਾ ਰੱਖ ਦਿੱਤਾ ਹੁੰਦਾ, ਉਹਦੀਆਂ ਅੱਖਾਂ ਚੋਂ ਹੰਝੂ ਵਗ ਪਏ। ਉਹ ਚੁੰਨੀ ਨਾਲ ਅੱਖਾਂ ਪੂੰਝਦੀ ਸਵਾਤ ਤੋਂ ਬਾਹਰ ਨਿਕਲ ਆਈ। ਰੱਜੋ ਵੀ ਮਾਸੀ ਦੇ ਮਗਰ ਬਾਹਰ ਆ ਗਈ। ਤੁਸੀਂ ਬਾਹਰ ਕਿਉਂ ਆ ਗਏ? ਉਹ ਸਿਰ ਨੂੰ ਜ਼ੋਰ-ਜ਼ੋਰ ਨਾਲ ਖੁਰਕਦੀ ਬੋਲੀ। ਕੁਝ ਨੀ ਧੀਏ, ਚਾਹ ਕਿਵੇਂ ਲੱਗੀ ਤੈਨੂੰ? ਸਵਾਦ ਸੀ? ਹੋਰ ਦੇ ਦੋ ਪਲੀਜ਼। ਪਾਈਪ ਪਾਈਪ। ਮਾਸੀ ਨੇ ਘਰੋਂ ਲਿਆ ਕੇ ਹੋਰ ਚਾਹ ਰੱਜੋ ਨੂੰ ਦੇ ਦਿੱਤੀ। ਰੱਜੋ ਬੋਲੀ, ਤੁਸੀਂ ਬੜੇ ਚੰਗੇ ਹੋ, ਮੇਰੀ ਮਾਂ ਵਰਗੇ, ਤੁਸੀਂ ਕੌਣ ਹੋ? ਰੱਜੋ ਦੇ ਮੂੰਹੋਂ ਮਾਂ ਸ਼ਬਦ ਸੁਣ ਕੇ ਮਾਸੀ ਦੇ ਦਿਲ 'ਚ ਇੱਕ ਆਸ ਦੀ ਕਿਰਨ ਜਾਗੀ, ਹੋ ਸਕਦਾ ਮਾਂ ਤੋਂ ਰੱਜੋ ਦੇ ਘਰ-ਬਾਰ ਬਾਰੇ ਕੋਈ ਥਹੁ ਪਤਾ ਲੱਗ ਜਾਵੇ। ਧੀਏ, ਤੇਰੀ ਮਾਂ ਕਿੱਥੇ ਆ? ਪਤਾ ਨਹੀਂ, ਲੋਕ ਕਹਿੰਦੇ ਉਹ ਮਰ ਗਈ, ਰੱਬ ਦੇ ਘਰ ਚਲੀ ਗਈ। ਤੁਹਾਨੂੰ ਪਤਾ ਰੱਬ ਦਾ ਘਰ ਕਿੱਥੇ ਆ? ਧੀਏ, ਪਤਾ ਨਹੀਂ ਰੱਬ ਕਿੱਥੇ ਰਹਿੰਦਾ, ਕਿਸੇ ਨੇ ਦੇਖਿਆ ਨਹੀਂ ਆ ਉਹਨੂੰ ਅੱਜ ਤੱਕ।
ਪਰ ਤੁਸੀਂ ਕੌਣ ਹੋ? ਰੱਜੋ ਹੱਥਾਂ ਦੇ ਨਹੁੰ ਚੱਬਦੀ ਬੋਲੀ। ਧੀਏ, ਮੈਂ ਤੇਰੀ ਮਾਸੀ ਆਂ, ਮਾਸੀ ਗੁਲਾਬੋ ਨੇ ਜਵਾਬ ਦਿੱਤਾ। ਠੀਕ ਆ ਮਾਸੀ, ਆਪਾਂ ਨਾ ਇਕੱਠੀਆਂ ਖੇਡਿਆ ਕਰਾਂਗੀਆਂ, ਤੇ ਤਾੜੀਆਂ ਮਾਰ ਕੇ ਹੱਸਣ ਲੱਗ ਪਈ। ਏਦਾਂ ਹੀ ਵਕਤ ਬੀਤਣ ਲੱਗਾ, ਰੱਜੋ ਦਾ ਪੇਟ ਬਾਹਰ ਨੂੰ ਆਉਣ ਲੱਗਾ। ਸੱਜਣ ਨੂੰ ਤਾਂ ਰੱਜੋ ਨਾਲ ਕੋਈ ਵਾਸਤਾ ਹੀ ਨਹੀਂ ਸੀ। ਇੱਕ ਦਿਨ ਜਦ ਰੱਜੋ ਨੂੰ ਸਵੇਰ ਤੋਂ ਉਲਟੀਆਂ ਨਾ ਬੰਦ ਹੋਈਆਂ ਤਾਂ ਮਾਸੀ ਨੇ ਆ ਕੇ ਦੇਖਿਆ, ਰੱਜੋ ਨੂੰ ਬੱਚਾ ਹੋਣ ਵਾਲਾ ਸੀ। ਮਾਸੀ ਦੀ ਖੁਸ਼ੀ ਦਾ ਜਾਣੋ ਟਿਕਾਣਾ ਨਾ ਰਿਹਾ। ਉਹਨੂੰ ਆਸ ਸੀ ਸ਼ਾਇਦ ਬੱਚੇ ਦਾ ਮੋਹ ਰੱਜੋ ਨੂੰ ਠੀਕ ਕਰ ਦੇਵੇ ਤੇ ਆਪਣੇ ਬੱਚੇ ਕਰਕੇ ਸੱਜਣ ਵੀ ਉਹਨੂੰ ਸਵੀਕਾਰ ਕਰ ਲਵੇ। ਦੂਜਾ ਮਾਸੀ ਨੂੰ ਲੱਗਦਾ ਸੀ ਮੈਂ ਤਾਂ ਨਦੀ ਦੇ ਕਿਨਾਰੇ ਖੜ੍ਹਾ ਰੁੱਖ ਹਾਂ, ਅੱਜ ਨਹੀਂ ਤਾਂ ਕੱਲ੍ਹ ਡਿੱਗ ਪਵਾਂਗੀ, ਫੇਰ ਰੱਜੋ ਨੂੰ ਕੌਣ ਦੇਖੂਗਾ। ਹੁਣ ਇੱਕ ਆਸ ਮਾਸੀ ਨੂੰ ਇਹ ਵੀ ਸੀ ਕਿ ਦਿਨਾਂ 'ਚ ਹੀ ਰੱਜੋ ਦਾ ਪੁੱਤ ਗੱਭਰੂ ਹੋ ਜਾਣਾ, ਫੇਰ ਉਹ ਸੁਰਖਰੂ ਹੋ ਕੇ ਜਹਾਨ ਤੋਂ ਜਾ ਸਕਦੀ ਆ। ਮਾਸੀ ਨੇ ਇੱਕ ਖਿਡੌਣੇ ਵੇਚਣ ਵਾਲੇ ਭਾਈ ਤੋਂ ਕਣਕ ਦੇ ਦਾਣਿਆਂ ਵੱਟੇ ਬਹੁਤ ਸੋਹਣਾ ਖਿਡੌਣਾ ਖਰੀਦਿਆ, ਜੋ ਚਾਥੀ ਭਰਨ ਤੇ ਕਿੰਨਾ ਚਿਰ ਹੀ ਤਾੜੀਆਂ ਮਾਰਦਾ ਰਹਿੰਦਾ ਸੀ। ਹੁਣ ਮਾਸੀ ਰੱਜੋ ਦਾ ਖਾਸ ਧਿਆਨ ਰੱਖਣ ਲੱਗੀ। ਰੱਜੋ ਨੂੰ ਸੰਗਲ ਤਾਂ ਹੁਣ ਵੀ ਲੱਗਿਆ ਸੀ, ਪਰ ਹੁਣ ਉਹ ਮੰਜੇ ਤੇ ਬੈਠੀ ਰਹਿੰਦੀ। ਸੱਜਣ ਉਹਦਾ ਸੰਗਲ ਪਾਵੇ ਨਾਲ ਬੰਨ੍ਹ ਦਿੰਦਾ ਸੀ, ਕਿਉਂਕਿ ਪਿੰਡ ਵਾਲਿਆਂ ਦੀ ਸਖਤ ਚੇਤਾਵਨੀ ਸੀ ਕਿ ਜੇ ਰੱਜੋ ਪਿੰਡ 'ਚ ਘੁੰਮਦੀ ਦੇਖ ਲਈ ਉਸ ਦਾ ਜ਼ਿੰਮੇਵਾਰ ਸੱਜਣ ਹੋਵੇਗਾ। ਬੱਚਾ ਹੋਣ ਵਾਲੀ ਖਬਰ ਤੋਂ ਬਾਅਦ ਤਾਂ ਸੱਜਣ ਨੂੰ ਹੋਰ ਨਫ਼ਰਤ ਹੋ ਗਈ ਸੀ ਰੱਜੋ ਨਾਲ। ਉਹ ਮਨ 'ਚ ਇਹੀ ਸੋਚਦਾ ਰਹਿੰਦਾ, ਪਤਾ ਨਹੀਂ ਕਿਹਦਾ ਪਾਪ ਮੇਰੇ ਗਲ ਪਾਉਣ ਨੂੰ ਫਿਰਦੀ ਆ। ਕਿਉਂਕਿ ਇਨਸਾਨ ਲਈ ਸਭ ਤੋਂ ਔਖਾ ਹੁੰਦਾ ਹਰਾਮ ਦਾ ਪੁੱਤ ਪਾਲਣਾ। ਉਹ ਹੁਣ ਰੱਜੋ ਨੂੰ ਮਾਰਨ ਕੁੱਟਣ ਦੇ ਬਹਾਨੇ ਲੱਭਦਾ ਰਹਿੰਦਾ। ਉਹ ਕਿਸੇ ਵੀ ਤਰ੍ਹਾਂ ਰੱਜੋ ਨੂੰ ਮਾਰ ਦੇਣਾ ਚਾਹੁੰਦਾ ਸੀ। ਕਈ ਵਾਰ ਜਾਣ ਕੇ ਬੁੱਝ ਕੇ ਰੱਜੋ ਦਾ ਮੰਜਾ ਸਿਖਰ ਦੁਪਹਿਰੇ ਧੁੱਪੇ ਡਾਹ ਜਾਂਦਾ। ਹਾੜ ਦੇ ਮਹੀਨੇ ਰੱਜੋ ਧੁੱਪੇ ਬੈਠੀ ਰਹਿੰਦੀ ਕਿਉਂਕਿ ਇੱਕ ਪਾਸੇ ਉਹ ਸੰਗਲ ਪਾਵੇ ਨਾਲ ਬੰਨ੍ਹਿਆ ਹੁੰਦਾ ਸੀ। ਕਿਤੇ ਵਿਹੜੇ 'ਚ ਫਿਰਦੀ ਮਾਸੀ ਦੀ ਨਿਗਾਹ ਪੈ ਜਾਂਦੀ ਤਾਂ ਮਾਸੀ ਬਹੁਤ ਕੋਸ਼ਿਸ਼ ਕਰਦੀ ਉਹਨੂੰ ਛਾਵੇਂ ਕਰਨ ਦੀ, ਪਰ ਮਾਸੀ ਦੇ ਬੁੱਢੇ ਹੱਡਾਂ 'ਚ ਇੰਨੀ ਜਾਨ ਨਹੀਂ ਸੀ ਰਹੀ ਕਿ ਉਹ ਖਿੱਚ ਕੇ ਰੱਜੋ ਦਾ ਮੰਜਾ ਛਾਵੇਂ ਕਰ ਦੇਵੇ। ਜਦ ਮਾਸੀ ਸ਼ਾਮ ਨੂੰ ਆਏ ਸੱਜਣ ਨੂੰ ਲੜਦੀ ਤਾਂ ਉਹ ਅੱਗੋਂ ਭੋਲਾ ਜਿਹਾ ਬਣਦਾ ਕਹਿੰਦਾ, ਮਾਸੀ ਮੈਂ ਤਾਂ ਛਾਵੇਂ ਹੀ ਡਾਹ ਕੇ ਗਿਆ ਸੀ, ਬਾਅਦ 'ਚ ਕਿਤੇ ਧੁੱਪ ਆ ਗਈ ਹੋਣੀ ਆ, ਮੈਨੂੰ ਤਾਂ ਮਾਸੀ ਆਪ ਤਰਸ ਆਉਂਦਾ ਇਸ ਮਾਸੂਮ ਤੇ। ਕਿਤੇ ਇਸ ਦੇ ਘਰ ਦਾ ਕੋਈ ਥਹੁ ਪਤਾ ਲੱਗੇ ਤਾਂ ਵਿਚਾਰੀ ਨੂੰ ਛੱਡ ਆਵਾਂ, ਮੈਂ ਤਾਂ ਗਰੀਬ ਬੰਦਾ ਮਾਸੀ, ਹੁਣ ਤੂੰ ਦੱਸ ਆਪਣਾ ਰੋਟੀ ਪਾਣੀ ਚਲਾਵਾਂ ਕਿ ਇਹਦੀ ਦਵਾਈ ਬੂਟੀ ਕਰਾਂ, ਨੱਥੇ ਨੂੰ ਕਿਹਾ ਹੋਇਆ ਕਿ ਵਿਚਾਰੀ ਦਾ ਘਰ ਬਾਰ ਪਤਾ ਕਰੋ। ਮਾਸੀ ਵੀ ਚੁੱਪ ਕਰ ਜਾਂਦੀ ਕਿਉਂਕਿ ਸੱਜਣ ਭੋਲਾ ਜੋ ਬਣ ਜਾਂਦਾ ਸੀ। ਮਾਸੀ ਨੇ ਉਹ ਖਿਡੌਣਾ ਪਹਿਲਾਂ ਹੀ ਰੱਜੋ ਨੂੰ ਦੇ ਦਿੱਤਾ ਤਾਂ ਕਿ ਉਹਦਾ ਧਿਆਨ ਉਧਰ ਲੱਗਿਆ ਰਹੂ ਤੇ ਬੱਚੇ ਦੀ ਡਿਲੀਵਰੀ ਵੇਲੇ ਕੋਈ ਪਰੇਸ਼ਾਨੀ ਨਾ ਆਓ। ਇੱਕ ਦਿਨ ਤੜਕੇ ਹੀ ਰੱਜੋ ਨੂੰ ਦਰਦਾਂ ਸ਼ੁਰੂ ਹੋ ਗਈਆਂ। ਮੂੰਹ ਦੀ ਸੰਗ ਸ਼ਰਮ ਰੱਖਣ ਮਾਰਾ ਸੱਜਣ ਮਾਸੀ ਨੂੰ ਆਵਾਜ਼ ਮਾਰ ਕੇ ਦਾਈ ਨੂੰ ਸੱਦਣ ਚਲਾ ਗਿਆ। ਪਰ ਵਕਤ ਜਦੋਂ ਖੋਹਣ ਤੇ ਆਉਂਦਾ ਨਾ ਹੱਥਾਂ ਵਿਚਲੀਆਂ ਬੁਰਕੀਆਂ ਵੀ ਕਾਂ ਖੋਹ ਕੇ ਲੈ ਜਾਂਦੇ ਆ। ਲਾਲ ਕਿਲੇ ਤੇ ਤਾਜ ਮਹਿਲਾਂ ਦੇ ਮਾਲਕ ਜੇਲ੍ਹ 'ਚ ਰੁਲ ਰੁਲ ਮਰ ਜਾਂਦੇ ਆ। ਯੂਸਫ ਵਰਗੇ ਦੁਨੀਆ ਦੇ ਸਭ ਤੋਂ ਸੋਹਣੇ ਇਨਸਾਨ ਵੀ ਸੂਤ ਦੀਆਂ ਅੱਟੀਆਂ ਦੇ ਭਾਅ ਵਿਕ ਜਾਂਦੇ ਆ।
ਪਾਈਪ ਪਾਈਪ, ਸੁਲੇਮਾਨ ਵਰਗੇ ਸੂਰਮੇ ਚੋਰੀ ਦਾ ਭੱਠ ਚੁੱਕਣ ਤੇ ਮਜਬੂਰ ਹੋ ਜਾਂਦੇ ਆ। ਪੂਰਨ ਵਰਗੇ ਰਾਜਿਆਂ ਦੇ ਪੁੱਤਾਂ ਦੇ ਕੰਨਾਂ 'ਚ ਕੰਨ ਪੜਵਾ ਕੇ ਮੁੰਦਰਾਂ ਪਵਾ ਜਾਂਦਾ ਵਕਤ। ਰੱਜੋ ਦੀਆਂ ਚੀਕਾਂ ਕਾਲਜਾ ਚੀਰ ਰਹੀਆਂ ਸਨ। ਦਾਈ ਨੇ ਆ ਕੇ ਸਵਾਤ ਦਾ ਬੂਹਾ ਲਾ ਲਿਆ। ਰੱਜੋ ਦੀਆਂ ਚੀਕਾਂ ਤਾਂ ਰੁਕ ਗਈਆਂ, ਪਰ ਅੰਦਰੋਂ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਨਾ ਆਈ। ਜਦ ਦਾਈ ਨੇ ਬੂਹਾ ਖੋਲ੍ਹਿਆ ਤਾਂ ਮਾਸੀ ਭੱਜ ਕੇ ਅੰਦਰ ਗਈ। ਦਾਈ ਦੇ ਹੱਥ 'ਚ ਇੱਕ ਬੱਚਾ ਚੁੱਕਿਆ ਹੋਇਆ ਸੀ, ਹੱਡੀਆਂ ਦੀ ਮੁੱਠ ਜਿਹਾ ਬੱਚਾ, ਜਿਸ ਦਾ ਸਰੀਰ ਨੀਲਾ ਹੋਇਆ ਪਿਆ ਸੀ। ਮਾਸੀ ਨੂੰ ਵੇਖ ਦਾਈ ਨੇ ਨਾਂਹ 'ਚ ਸਿਰ ਹਿਲਾਉਂਦਿਆਂ ਕਿਹਾ, ਭੈਣ ਜੀ, ਹੈ ਨੀ ਸਾਹ ਇਹਦੇ 'ਚ, ਮਰਿਆ ਹੀ ਜੰਮਿਆ। ਇਹ ਸੱਜਣ ਵੱਲੋਂ ਰੱਜੋ ਦੇ ਢਿੱਡ 'ਚ ਮਾਰੀਆਂ ਲੱਤਾਂ ਕਰਕੇ ਹੋਇਆ ਸੀ। ਆਏ। ਰੱਜੋ ਮਾਸੀ ਤੇ ਦਾਈ ਵੱਲ ਵੇਖੀ ਜਾ ਰਹੀ ਸੀ, ਉਹਨੂੰ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ। ਪਾਈਪ ਪਾਈਪ, ਪਰ ਜਦ ਦਾਈ ਤੌਲੀਏ 'ਚ ਲਪੇਟ ਉਸ ਮਿੱਟੀ ਨੂੰ ਬਾਹਰ ਲਿਜਾਣ ਲੱਗੀ, ਰੱਜੋ ਨੇ ਉੱਠ ਕੇ ਦਾਈ ਦੀ ਬਾਂਹ ਤੇ ਦੰਦੀ ਭਰ ਲਈ। Give my baby, where you take him. Pipe, ਉਹਨੇ ਦਾਈ ਕੋਲੋਂ ਬੱਚਾ ਖੋਹ ਲਿਆ। ਮਾਂ ਤਾਂ ਮਾਂ ਹੀ ਹੁੰਦੀ ਆ, ਭਾਵੇਂ ਪਾਗਲ ਕਿਉਂ ਨਾ ਹੋਵੇ। ਬੜੀ ਮੁਸ਼ਕਿਲ ਨਾਲ ਰੱਜੋ ਤੋਂ ਉਹ ਬੱਚਾ ਖੋਹਿਆ ਗਿਆ। ਸੱਜਣ ਬੱਠਲ 'ਚ ਪਾ ਕੇ ਰੋਹੀਆਂ 'ਚ ਟੋਆ ਪੱਟ ਉਸ ਨੂੰ ਦੱਬ ਆਇਆ। ਪਰ ਉਹ ਬੱਚਾ ਹਮੇਸ਼ਾ ਲਈ ਰੱਜੋ ਦੇ ਦਿਮਾਗ ਨਾਲ ਜੁੜ ਗਿਆ। ਉਹ ਮਾਸੀ ਵੱਲੋਂ ਦਿੱਤੇ ਉਸ ਖਿਡੌਣੇ ਨੂੰ ਕਦੇ ਮੋਢੇ ਲਾ ਕੇ ਲੋਰੀਆਂ ਸੁਣਾਉਣ ਲੱਗ ਜਾਂਦੀ, ਕਦੇ ਉਹਦੀ ਚਾਬੀ ਭਰ ਕੇ ਖੇਡਣ ਲੱਗ ਜਾਂਦੀ। ਉਹਦੀਆਂ ਛਾਤੀਆਂ 'ਚੋਂ ਦੁੱਧ ਵਗਦਾ ਰਹਿੰਦਾ, ਜਿਸ ਤੇ ਮੱਖੀਆਂ ਭਿਣਕਦੀਆਂ ਰਹਿੰਦੀਆਂ, ਕਿਉਂਕਿ ਇਸ ਦੁੱਧ ਨੂੰ ਚੁੰਘਣ ਵਾਲਾ ਤਾਂ ਰੱਬ ਕੋਲੋਂ ਸਾਹ ਲਿਖਾਉਣੇ ਹੀ ਭੁੱਲ ਗਿਆ ਸੀ। ਰੱਜੋ ਉਸ ਖਿਡੌਣੇ ਨਾਲ ਗੱਲਾਂ ਕਰਦੀ, ਪਰ ਖਿਡੌਣੇ ਨੇ ਕਿੱਥੋਂ ਹੂੰ ਹਾਂ ਕਰਨੀ ਸੀ। ਜਦ ਰੱਜੋ ਬੁਲਾ ਬੁਲਾ ਕੇ ਅੱਕ ਜਾਂਦੀ, ਉਹ ਗੁੱਸੇ 'ਚ ਕੋਈ ਇੱਟ ਰੋੜਾ ਚੁੱਕ ਕੇ ਆਪਣੇ ਹੀ ਸਿਰ 'ਚ ਮਾਰ ਲੈਂਦੀ, ਜਿਸ ਨਾਲ ਖੂਨ ਵਗ ਪੈਂਦਾ ਤੇ ਜਟਾਵਾਨ ਬਣ ਚੁੱਕੇ ਵਾਲਾਂ ਵਿੱਚ ਹੀ ਉਲਝ ਕੇ ਸੁੱਕ ਜਾਂਦਾ। ਹੌਲੀ ਹੌਲੀ ਇਹ ਗੱਲ ਪਿੰਡ 'ਚ ਅੱਗ ਵਾਂਗ ਫੈਲ ਗਈ ਕਿ ਰੱਜੋ ਦਾ ਬੱਚਾ ਮਰਨ ਵਿੱਚ ਸੱਜਣ ਦਾ ਹੱਥ ਆ। ਉਹਨੂੰ ਪੰਚਾਇਤ ਨੇ ਹੁਕਮ ਦੇ ਦਿੱਤਾ, ਇਹਨੂੰ ਕਿਸੇ ਆਸ਼ਰਮ ਜਾਂ ਪਾਗਲਖਾਨੇ ਛੱਡ ਆਵੇ। ਉਸ ਤੋਂ ਬਾਅਦ ਉਹ ਰੱਜੋ ਨੂੰ ਅੰਬਰਸਰ ਪਾਗਲਖਾਨੇ ਛੱਡ ਗਿਆ ਸੀ। ਇਹ ਸੀ ਧੀਏ ਰੱਜੋ ਦੀ ਕਹਾਣੀ, ਜੋ ਉਹਦੇ ਨਾਲ ਬੀਤੀ। ਉਹ ਕਿੱਥੋਂ ਆਈ, ਕੌਣ ਆ, ਇਹ ਨਹੀਂ ਪਤਾ ਧੀਏ ਮੈਨੂੰ। ਮਾਸੀ ਗੁਲਾਬ ਕੌਰ ਨੇ ਇਹ ਸਾਰੀ ਕਹਾਣੀ ਡਾਕਟਰ ਪੂਨਮ ਗੁਪਤਾ ਨੂੰ ਸੁਣਾ ਦਿੱਤੀ। ਪੂਨਮ ਗੁਪਤਾ ਜਾਣੋ ਕਹਾਣੀ ਸੁਣਦੀ ਸੁਣਦੀ ਪੱਥਰ ਹੋ ਗਈ ਸੀ। ਰੱਜੋ ਦੀ ਕਹਾਣੀ ਸੁਣਦਿਆਂ ਹੀ ਦਿਨ ਚੜ੍ਹਨ ਵਾਲਾ ਹੋ ਗਿਆ ਸੀ। ਮਾਸੀ ਤੇ ਪੂਨਮ ਗੁਪਤਾ ਚੁੱਪਚਾਪ ਲੇਟ ਤਾਂ ਗਈਆਂ, ਪਰ ਨੀਂਦ ਉਹਨਾਂ ਦੀਆਂ ਅੱਖਾਂ ਤੋਂ ਕੋਹਾਂ ਦੂਰ ਸੀ। ਡਾਕਟਰ ਪੂਨਮ ਗੁਪਤਾ ਦੀਆਂ ਅੱਖਾਂ ਅੱਗੇ ਰੱਜੋ ਘੁੰਮ ਰਹੀ ਸੀ ਤੇ ਮਾਸੀ ਦੀਆਂ ਅੱਖਾਂ ਅੱਗੇ ਕਦੇ ਰੱਜੋ ਆ ਖੜਦੀ, ਕਦੇ ਚੀਕਾਂ ਮਾਰਦੀ ਵੀਰੋ ਤੇ ਕਦੇ ਨੀਲੇ ਤਾਰੇ ਦੇ ਘੱਲੂਘਾਰੇ 'ਚ ਪਰਿਵਾਰ ਗੁਆ ਚੁੱਕੀ ਪੂਨਮ ਗੁਪਤਾ ਦੇ ਘਰੇ ਕੰਮ ਕਰਨ ਵਾਲੀ ਚੌਦਾਂ ਤੋਂ ਪੰਦਰਾਂ ਸਾਲ ਦੀ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝਦੀ ਪਾਲੀ।
ਪਾਈਪ ਪਾਈਪ, ਨੀਂਦ ਵੀ ਕਿੰਨੀ ਅਜੀਬ ਹੁੰਦੀ ਆ, ਅਗਰ ਆ ਜਾਵੇ ਤਾਂ ਸਭ ਕੁਝ ਭੁਲਾ ਦਿੰਦੀ ਆ, ਪਰ ਜੇ ਨਾ ਆਵੇ ਤਾਂ ਸਭ ਭੁੱਲਿਆ ਹੋਇਆ ਵੀ ਯਾਦ ਕਰਵਾ ਦਿੰਦੀ ਆ। ਏਦਾਂ ਹੀ ਦਿਨ ਚੜ੍ਹ ਗਿਆ। ਮਾਸੀ ਨੂੰ ਇੱਕ ਵਾਰ ਫੇਰ ਨਾਲ ਲੈ ਕੇ ਡਾਕਟਰ ਪੂਨਮ ਗੁਪਤਾ ਪਾਗਲਖਾਨੇ ਪਹੁੰਚੀ। ਰੱਜੋ ਕਮਰੇ 'ਚ ਉਸੇ ਤਰ੍ਹਾਂ ਹੀ ਗੇੜੇ ਕੱਢੀ ਜਾ ਰਹੀ ਸੀ। ਮਾਸੀ ਦਾ ਇੰਨਾ ਹੌਸਲਾ ਨਾ ਹੋਇਆ ਕਿ ਉਹ ਦੁਬਾਰਾ ਰੱਜੋ ਨੂੰ ਕੋਲੋਂ ਦੇਖ ਸਕੇ। ਗਜ਼ ਗਜ਼ ਲੰਬੇ ਕਾਲੇ ਸ਼ਾਹ ਵਾਲਾਂ ਵਾਲੀ ਰੱਜੋ ਨੂੰ ਗੰਜੀ ਕਰ ਦਿੱਤਾ ਗਿਆ ਸੀ। ਉਹਦੇ ਸਿਰ ਦੇ ਜ਼ਖਮਾਂ ਤੇ ਜਗ੍ਹਾ ਜਗ੍ਹਾ ਨੀਲੀ ਦਵਾਈ ਲਾਈ ਹੋਈ ਸੀ, ਜਿਹੜੀ ਫੋੜਿਆਂ ਤੇ ਜ਼ਖਮਾਂ ਤੇ ਲਗਾਈ ਜਾਂਦੀ ਸੀ ਤਾਂ ਕਿ ਕੋਈ ਮੱਖੀ ਵਗੈਰਾ ਨਾ ਬੈਠੇ। ਮਾਸੀ ਉੱਥੋਂ ਹੀ ਵਾਪਸ ਮੁੜਦੀ ਤਾਂਗਾ ਲੈ ਕੇ ਅੱਡੇ ਪਹੁੰਚ ਪਿੰਡ ਵਾਲੀ ਬੱਸ ਚੜ੍ਹ ਗਈ। ਬਾਕੀ ਦਾ ਭਾਗ ਅਗਲੀ ਵੀਡੀਓ ਵਿੱਚ। ਧੰਨਵਾਦ।